ਪੰਜਾਬ ਦੀ ਟੀਮ ਦੇ ਕੋਚ ਸੰਜੇ ਬਾਂਗੜ ਨੇ ਪ੍ਰੀਤੀ ਜ਼ਿੰਟਾ ਤੋਂ ਪਈ ਫਟਕਾਰ ਦੀਆਂ ਖਬਰਾਂ ਤੇ ਚੁੱਪੀ ਤੋੜੀ ਹੈ। ਪ੍ਰੀਤੀ ਦੀ ਫਟਕਾਰ ਤੇ ਸੰਜੇ ਨੇ ਸਫਾਈ ਦਿੰਦਿਆਂ ਕਿਹਾ ਕਿ ਅਜਿਹਾ ਕੁਝ ਨਹੀਂ ਹੋਇਆ। ਸੰਜੇ ਨੇ ਕਿਹਾ ਕਿ ਪ੍ਰੀਤੀ ਨਾਲ ਉਹਨਾਂ ਦਾ ਕੋਈ ਵਿਵਾਦ ਹੀ ਨਹੀਂ ਹੈ। ਇਸ ਤੋਂ ਪਹਿਲਾਂ ਪ੍ਰੀਤੀ ਜ਼ਿੰਟਾ ਨੇ ਵੀ ਕਿਹਾ ਸੀ ਕਿ ਉਹਨਾਂ ਦੀ ਸੰਜੇ ਬਾਂਗੜ ਨਾਲ ਸਿਰਫ 20 ਤੋਂ 30 ਸੈਕਿੰਡ ਤੱਕ ਗੱਲ ਹੋਈ ਸੀ ਅਤੇ ਇਸ ਦੌਰਾਨ ਦੋਨਾਂ ਵਿਚਾਲੇ ਬਹਿਸ ਨਹੀਂ ਹੋਈ। ਹਾਲਾਂਕਿ ਮੀਡੀਆ ਰਿਪੋਰਟਸ ਮੁਤਾਬਕ ਖਬਰ ਕੁਝ ਹੋਰ ਹੀ ਸੀ। ਆਈਪੀਐਲ 'ਚ ਪੰਜਾਬ ਦੀ ਟੀਮ ਲਗਾਤਾਰ ਨਿਰਾਸ਼ਾਜਨਕ ਖੇਡ ਵਿਖਾ ਰਹੀ ਸੀ। ਟੀਮ ਦੇ ਖਰਾਬ ਪ੍ਰਦਰਸ਼ਨ ਨੇ ਟੀਮ ਦੀ ਸਹਿ ਮਾਲਕਨ ਪ੍ਰੀਤੀ ਜ਼ਿੰਟਾ ਨੂੰ ਵੀ ਨਿਰਾਸ਼ ਕਰ ਦਿੱਤਾ ਸੀ। ਖਬਰਾਂ ਸਨ ਕਿ ਪੰਜਾਬ ਅਤੇ ਬੈਂਗਲੁਰੂ ਵਿਚਾਲੇ ਮੋਹਾਲੀ 'ਚ ਖੇਡੇ ਗਏ ਮੁਕਾਬਲੇ 'ਚ ਪ੍ਰੀਤੀ ਜ਼ਿੰਟਾ ਇੰਨਾ ਨਿਰਾਸ਼ ਹੋ ਗਈ ਕਿ ਉਸਨੇ ਟੀਮ ਦੇ ਕੋਚ ਨੂੰ ਫਟਕਾਰ ਲਗਾ ਦਿੱਤੀ। ਖਬਰਾਂ ਅਨੁਸਾਰ ਪ੍ਰੀਤੀ ਨੇ ਕੋਚ ਸੰਜੇ ਬਾਂਗੜ ਨੂੰ ਪਲੇਅਰਸ ਦੇ ਅਤੇ ਸਹਾਇਕ ਸਟਾਫ ਦੇ ਸਾਹਮਣੇ ਲਤਾੜਿਆ। ਪ੍ਰੀਤੀ ਨੇ ਸੰਜੇ ਬਾਂਗੜ ਨੂੰ ਟੂਰਨਾਮੈਂਟ ਤੋਂ ਬਾਹਰ ਕਰਨ ਤੱਕ ਦੀ ਧਮਕੀ ਦੇ ਦਿੱਤੀ ਸੀ। ਇਹ ਸਭ ਡਰਾਮਾ ਪੰਜਾਬ ਦੀ ਟੀਮ ਨੂੰ ਬੈਂਗਲੁਰੂ ਹੱਥੋਂ ਸੋਮਵਾਰ ਨੂੰ ਮਿਲੀ 1 ਰਨ ਦੀ ਹਾਰ ਪਿੱਛੋਂ ਹੋਇਆ। ਹਾਲਾਂਕਿ ਹੁਣ ਦੋਨਾਂ ਨੇ ਇਸ ਖਬਰ ਨੂੰ ਗਲਤ ਦੱਸਿਆ।